ਪੜਾਉਣ ਦੇ ਕਾਰਨ ਤੁਹਾਨੂੰ ਪਤਾ ਜਦੋਂ ਪੱਲੇ ਕੱਖ ਨਹੀਂ ਰਿਆ ਫਿਰ ਵੀ ਉਹਨਾਂ ਦਾ ਬੱਚੇ ਦਾ ਪੜ੍ਹਾਈ ਤੱਕ ਖਰਚਾ ਪਾਇਆ ਸਾਰਾ ਜੀ ਉਹਨਾਂ ਨੇ ਇਹ ਸਾਹੀ ਸਾਡੀ ਦੀ ਸ਼ੁਰੂ ਕਰੰਦਾ ਜੀ ਪਹਿਲਾਂ ਕਮਰੇ ਪਾਏ ਜਿਵੇਂ ਮੰਨ ਲਓ ਘਰ ਬਣਾਇਆ ਆਪਣਾ ਦਿਲੋਂ ਧੰਨਵਾਦ ਕਰਦੇ ਆ ਸਾਡੀ ਉਹਨਾਂ ਨੇ ਆਣ ਕੇ ਬਾਹ ਫੜੀ ਅਹੀਂ ਆਣ ਕੇ ਉਹਨਾਂ ਫਸਲ ਬੀਜਣ ਜੋ ਉਹ ਗਏ ਨੇ ਦੋ ਬੱਚੇ ਜੇ ਇੱਕ ਬੇਟਾ ਇੱਕ ਬੇਟੀ ਹੈ ਜੀ ਗੁੜੀਆ ਜੀ 6th ਕਲਾਸ ਚ ਹੈ ਮੁੰਡਾ ਹੋਰ ਚ ਘਰ ਗਣਾ ਕੇ ਮੁੜ ਕੇ ਆਪਣੀਆਂ ਪੈਲੀਆਂ ਬਣਾਈਆਂ ਜੀ ਪੈਲੀਆਂ ਤੋਂ ਬਾਅਦ ਹੁਣ ਆ ਗਏ ਆ ਬੱਚਿਆਂ ਦੀ ਫੀਸ ਦਾ ਤੁਹਾਨੂੰ ਪਤਾ ਫਿਰ ਜਦੋਂ ਪੱਲੇ ਕੱਖ ਨਹੀਂ ਰਿਹਾ ਪਾਣੀ ਦੇ ਕਾਰਨ ਖੜਾ ਦੇ ਕਾਰਨ ਫਿਰ ਉਹਨਾਂ ਨੇ ਉਹਨਾਂ ਦੇ ਬੱਚਿਆਂ ਦੀ ਫੀਸ ਵੀ ਆਵਤਾਰੀ ਆ ਜੀ ਭਾਈ ਖਾਲਸਾ ਨਾਲ ਦੇ ਨੇ ਉਹਨਾਂ ਦਾ ਹੀ ਇਹੋ ਜੀ ਕਹਿੰਦੇ ਸਾਰੇ ਵੀਰਾਂ ਨਾਲ ਨਾ ਰਹਿੰਦੇ ਇਹੋ ਬੇਇਜ਼ਤੀ ਕਰਦੇ ਉਹਨਾਂ ਦਾ ਸਾਥ ਦੇਣ ਜਿਵੇਂ ਸਾਡੇ ਗਰੀਬਾਂ ਦੀ ਉਹ ਬਾਹ ਫੜਦੇ ਆ ਚੰਗੇ ਥਾਂ ਪੈਸੇ ਲਾਉਂਦੇ ਕੋਈ ਮਾਰਾ ਨਹੀਂ ਕਰਦੇ ਗਰੀਬਾਂ ਨੂੰ ਠਹਾਉਂਦੇ ਆ ਜੀ ਅੱਜ ਸਾਡੇ ਬੱਚੇ ਘਰੇ ਬਹਿ ਜਾਣੇ ਜੇ ਸਾਡੀ ਨਾਮਰਦ ਕਰਦੇ ਅਹੀਂ ਇਹੋ ਜਾਨੇ ਚੱਲ ਜੇ ਹੁਣ ਆਪ ਤੇ ਨਹੀਂ ਪੜੇ ਲਿਖੇ ਜੀ ਆਪ ਦੀ ਤਾਂ ਨੰਗ ਹੀ ਹੋਦਿਆਂ ਇਹੋ ਜਾਨੇ ਚੱਲ ਬੱਚੇ ਪੜ੍ਹ ਲਿਖ ਜਾਣ ਜੀ ਇਹਨਾਂ ਦੀ ਕੋਈ ਜ਼ਿੰਦਗੀ ਬਾਂਜੇ ਗਾਣ ਤੁਹਾਨੂੰ ਪਤਾ ਸਵਾ ਜਿੱਦਾਂ ਦਾ ਪੜ੍ਹਿਆ ਲਿਖਿਆ ਹੁੰਦਾ ਜੀ ਹੁਣ ਮਜਬੂਰੀ ਦੀ ਖਾਤਰ ਕਰਕੇ ਪੜਾਏ ਵੀ ਨਹੀਂ ਜਾਂਦੇ ਅੱਜ ਕਿ ਇਹਨਾਂ ਦਾ ਧੰਨਵਾਦ ਕਰਦੇ ਆ ਜੀ ਇਹਨਾਂ ਨੇ ਕਹਿ ਉਹ ਤੁਹਾਡੇ ਬੱਚੇ ਹੀ ਪੜਾਵਾਂਗੇ ਜੀ ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ ਜੀ ਚਲੋ ਬੱਚੇ ਹੀ ਪੜ ਜਾਣਗੇ ਆਪ ਤੇ ਨੰਗ ਹੀ ਆਪਦੀ ਤਾਂ ਤੁਹਾਨੂੰ ਪਤਾ ਡੇਢ ਕਿਲੇ ਨਾਲ ਕੀ ਬੰਦਾ ਪੜ੍ਹਾਈ ਅੱਜ ਕੱਲ ਕੰਮ